ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਸਾਰਾ ਦਿਨ ਆਪਾਂ ਸੀਗੇ, ਐਤਵਾਰ ਦਾ ਦਿਨ, ਮੈਂ ਕਿਹਾ ਚਲੋ ਵਿਹਲੇ ਹੋਵਾਂਗੇ, ਪਰ ਨਹੀਂ, ਘਰ ਦੇ ਕਹਿੰਦੇ ਕਾਕਾ ਜੀ ਵਿਹਲੇ ਨਹੀਂ ਬਿਲਕੁਲ ਵੀ ਰਹਿਣਾ, ਪਹਿਲਾਂ ਪੱਠੇ ਵੱਢ ਕੇ ਲਿਆਓ, ਫਿਰ ਤੁਹਾਨੂੰ ਅਗਲਾ ਕੰਮ ਕਰ ਦਿੰਦੇ ਹਾਂ। ਮੈਂ ਪਹਿਲਾਂ ਪੱਠੇ ਵੱਢ ਕੇ ਲਿਆਇਆ, ਮਸੀਂ ਪੱਠੇ ਵੱਢੇ। ਸਵੇਰੇ ਸਵੇਰੇ ਪੱਠੇ ਵੱਢਣੇ ਔਖੇ ਹੁੰਦੇ ਆ ਕਿਉਂਕਿ ਤੇਲ ਬਹੁਤ ਪੈਂਦੀ ਆ, ਸਿਆਲ ਆਣੇ ਵਾਲਾ ਵਾ, ਤੇਲ ਨੇ ਪੈਣਾ ਹੀ ਆ, ਠੀਕ ਹੈ ਨਾ, ਕੰਮ ਕਰਨੇ ਪੈਂਦੇ ਆ ਘਰ ਦੇ ਸਾਰੇ। ਅਤੇ ਫਿਰ ਆਪਾਂ ਘਰ ਪਹੁੰਚੇ ਤਾਂ ਘਰ ਦੇ ਕਹਿੰਦੇ ਕਾਕਾ ਜੀ ਮੋਟਰਸਾਈਕਲ ਚੱਕੋ ਅਤੇ ਖੋਰਮਪੁਰ ਪਹੁੰਚੋ, ਜਿੱਥੇ ਆਲੂ ਲਾ ਕੇ ਨਾ ਪਾਣੀ ਲਾ ਕੇ ਆਓ। ਮੈਂ ਕਿਹਾ ਆਹ ਕੰਮ ਬੜਾ ਔਖਾ। ਚਲੋ ਅੱਜ ਮੈਂ ਕਿਹਾ ਐਤਵਾਰ ਹੀ ਹੈ, ਚਲੋ ਆਪਣਾ ਵੀ ਮਨ ਸੀਗਾ ਯਾਰ ਚਲੋ ਥੋੜ੍ਹਾ ਜਿਹਾ ਕੰਮ ਕਰ ਲੈਂਦੇ, ਘਰ ਦੇ ਖੁਸ਼ ਹੋ ਜੂਗੇ। ਘਰ ਦੇ ਖੁਸ਼ ਕਰਨ ਲਈ ਆਪਾਂ ਮੋਟਰਸਾਈਕਲ ਚੱਕਿਆ ਅਤੇ ਆਪਾਂ ਪਹੁੰਚ ਗਏ ਜੀ ਭੂਆ ਦੇ ਪਿੰਡ ਖੁਰਮਪੁਰ। ਚਾਬੀ ਲਈ ਤਾਂ ਭਈਆਂ ਨੂੰ ਲਾਇਆ ਵੱਟਾਂ ਸਵਾਰਨ ਅਤੇ ਆਪ ਮੈਂ ਪਾਣੀ ਛੱਡ ਲਿਆ ਨਾਲ ਨਾਲ। ਮੈਂ ਕਿਹਾ ਮੈਂ ਪਾਣੀ ਛੱਡਦਾ, ਤੁਸੀਂ ਨਾਲ ਦੇ ਨਾਲ ਵੱਟਾਂ ਜਿਹੜੀਆਂ ਉਹ ਕਰਨੀਆਂ ਵਾ ਸੈੱਟ। ਪਹਿਲਾਂ ਤਾਂ ਉਹਨਾਂ ਨੂੰ ਪੰਦਰਾਂ ਮਿੰਟ ਸਮਝਾਉਣ ਨੂੰ ਲੱਗੇ ਕਿ ਇੱਦਾਂ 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 ਕਰਨਾ, ਫਿਰ ਆਪ ਨਾਲ ਹੋ ਕੇ ਕਰਾਉਣੀਆਂ ਪਈਆਂ ਤਾਂ ਕਿਤੇ ਜਾ ਕੇ ਮੈਂ ਪਾਣੀ ਛੱਡਿਆ, ਹੈ ਨਾ। ਆਲੂ ਭਰਨੇ ਸ਼ੁਰੂ ਕਰਤੇ ਕਿਉਂਕਿ ਆਲੂ ਲਾਏ ਆ ਤਾਂ ਹੀ ਚਾਰ ਪੈਸੇ ਵਧੀਆ ਆਉਣਗੇ ਜੇ ਆਪਾਂ ਉਹਨਾਂ ਦੀ ਵਧੀਆ ਦੇਖਭਾਲ, ਵਧੀਆ ਤਰ੍ਹਾਂ ਖਾਦ ਦੇ ਨਾਲ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਪਾਣੀ ਆ ਉਹ ਲਾਵਾਂਗੇ ਨਾ। ਬੁਰੇ ਹਾਲ ਬਾਂਕੇ ਦਿਹਾੜੇ, ਕੱਲ੍ਹ ਗਰਮੀ ਵੀ ਇੰਨੀ ਸੀ, ਰੱਬ ਵੀ ਦੇਖਦਾ ਵਾ ਕਿ ਬੰਦਾ ਨਵਾਂ ਨਵਾਂ ਕੰਮ 'ਤੇ ਆਇਆ, ਇਹਨੂੰ ਹੁਣ ਰੰਗ ਲਈਏ ਚੰਗੀ ਤਰ੍ਹਾਂ, ਹੈ ਨਾ। ਅਤੇ ਪਾਣੀ ਲਾ ਕੇ ਅਤੇ ਫਿਰ ਆਪਾਂ ਦੁਬਾਰਾ ਥੱਲੜਾ ਇੱਕ ਖੇਤ ਭਰ ਕੇ ਅਤੇ ਦੂਜੇ ਖੇਤ ਦੇ ਵਿੱਚ ਮੈਂ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਤੁਸੀਂ ਵੱਟਾਂ ਸਵਾਰੋ। ਅਤੇ ਉਹ ਬੜੇ ਜਿੱਲੇ ਸੀਗੇ ਬੰਦੇ, ਦਿਹਾੜੀ ਤਾਂ ਇੰਨੀ ਲੈਣੀ ਹੈ ਪਰ ਕੰਮ ਕਰਨ ਲਈ ਭੋਰਾ ਵੀ ਉਹਨਾਂ ਦਾ ਦਿਲ ਨਹੀਂ ਕਰਦਾ, ਇਹ ਬਾਹਲਾ ਹੀ ਉਹ ਕਰਦੇ ਸੀਗੇ, ਮਤਲਬ ਹੈ ਨਹੀਂ ਸੀ ਕੰਮ ਕਰਨ ਵਾਲੇ ਲੱਛਣ, ਹੈ ਨਾ। ਅਤੇ ਫਿਰ ਮੈਂ ਮੋ ਥੱਲੜਾ ਖੇਤ ਭਰ ਕੇ ਅਤੇ ਮੈਂ ਮੋਟਰਸਾਈਕਲ ਚੱਕ ਕੇ ਅਤੇ ਮੈਂ ਚਲਾ ਗਿਆ ਭੂਆ ਦੇ ਘਰੇ। ਭੂਆ ਨੇ ਬਣਾਏ ਸੀ ਆਲੂ ਵਾਲੇ ਚੌਲ, ਮੈਂ ਕਿਹਾ ਸੀ ਉਹਨਾਂ ਨੂੰ ਖੱਟਾ ਨਾਲ ਪਿਆਜ਼ ਮੇਰਾ ਫੇਵਰਟ ਵਾ ਡਿਸ਼, ਅਤੇ ਆਪਾਂ ਖਾ ਕੇ ਅਤੇ ਫਿਰ ਦੁਬਾਰਾ ਮੈਂ ਉੱਥੇ ਪਹੁੰਚਣਾ ਸੀਗਾ ਖੇਤਾਂ ਦੇ ਵਿੱਚ। ਜਦੋਂ ਮੈਂ ਪਹੁੰਚਿਆ ਰੋਟੀ ਲੈ ਕੇ ਅਤੇ ਉਹਨਾਂ ਨੂੰ ਬਹੁਤ ਭੁੱਖ ਲੱਗੀ ਸੀ, ਕਹਿੰਦੇ ਸਾਨੂੰ ਭੁੱਖ ਲੱਗੀ ਵਾ। ਮਾਮਿਆਂ ਨੇ ਕਿਹਾ ਘਰੋਂ ਰੋਟੀ ਲੈ ਕੇ ਜਾਣੀ, ਘਰੋਂ ਨਹੀਂ ਰੋਟੀ ਲੈ ਕੇ ਆਏ, ਕਹਿੰਦੇ ਢਾਬੇ ਤੋਂ ਲੈ ਆਵਾਂਗੇ। ਮੈਂ ਕਿਹਾ ਫਿੱਟੇ ਮੂੰਹ ਤੁਹਾਡੇ, ਕੋਈ ਨਹੀਂ, ਤੁਸੀਂ ਵੱਟਾਂ ਸਵਾਰੋ ਜਰਾ, ਮੈਂ ਤੁਹਾਨੂੰ ਰੋਟੀ ਤਾਂ ਮੈਂ ਖਿਲਾ ਦੇਣੀ ਹੈ। ਰੋਟੀ ਖਿਲਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਲਾ ਦਿੱਤਾ। ਮੈਂ ਕਿਹਾ ਚੱਲ ਹੁਣ ਮੈਂ ਉੱਪਰਲਾ ਖੇਤ ਵੀ ਭਰ ਲਵਾਂ, ਤੁਸੀਂ ਥੱਲੇ ਵਾਲੀਆਂ ਉੱਪਰ ਵਾਲੀਆਂ ਵੱਟਾਂ ਸਹੀ ਕਰੋ, ਤਾਂ ਨਾਲ ਦੀ ਨਾਲ ਵੱਟਾਂ ਸਹੀ ਕਰਨੀਆਂ, ਭੱਜ ਭੱਜ ਕੇ ਵੱਟਾਂ ਸਹੀ ਕਰਾਓ। ਮੈਂ ਥੱਲੇ ਪਾਣੀ ਸ਼ੁਰੂ ਕਰ ਦਿੱਤਾ, ਮੈਂ ਦੂਜੇ ਖੇਤ 'ਚ ਪਾਣੀ ਲਾਉਣ ਲੱਗ ਪਿਆ। ਫਿਰ ਮੈਨੂੰ ਘਰ ਵਾਲੀ ਦਾ ਫੋਨ ਆਇਆ, ਕਹਿੰਦੀ ਕਿੱਦਾਂ ਕਿੰਨਾ ਕੁ ਭਰ ਗਿਆ? ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਤੂੰ ਆਰਾਮ ਨਾਲ ਸੌਂ, ਅੱਜ ਐਤਵਾਰ ਵਾ। ਪਰ ਉਹਨੂੰ ਮੰਮੀ ਕਿੱਥੇ ਸੌਣ ਦਿੰਦੀ ਸਾਡੀ, ਚੱਲ ਕੁੜੀਏ ਪੱਖੇ ਸਾਫ਼ ਕਰ, ਚੱਲ ਜਾਲੀਆਂ ਸਾਫ਼ ਕਰ, ਚਲੋ ਕੰਮ ਆ ਘਰ ਦਾ ਕਰਨਾ ਪੈਣਾ, ਹੈ ਨਾ। ਕਹਿੰਦੀ ਫਿਰ ਮੈਨੂੰ ਕਹਿੰਦੀ ਮੰਮੀ ਮੈਂ ਪੱਠੇ ਪਾਉਣ ਲਈ ਉੱਠੀ ਅਤੇ ਮੈਂ ਦੇਖਿਆ ਡੈਡੀ ਆਏ ਸੀ, ਫਿਰ ਮੈਂ ਖੁਸ਼ੀ ਨਾਲ ਸੌਂ ਗਈ। ਮੈਂ ਕਿਹਾ ਬਸ ਠੀਕ ਹੈ, ਤੇਰਾ ਕੰਮ ਸੂਤ ਵਾ, ਤੂੰ ਸੁੱਤੀ ਰਹੀਂ। ਲਓ ਜੀ ਛੇ ਵੱਜ ਕੇ ਹੋ ਗਏ ਤੀਹ ਮਿੰਟ ਸ਼ਾਮ ਨੂੰ ਅਤੇ ਮੈਂ ਮੋਟਰ ਭਜਾ ਲਿਆ। ਮੈਂ ਕਿਹਾ ਚਲੋ ਵੀ ਬੈਠੋ ਭਈਓ, ਚੱਲੀਏ ਹੁਣ ਆਪਾਂ, ਹੈ ਨਾ। ਅਤੇ ਆਪਾਂ ਨਿਕਲ ਗਏ ਜੀ ਉੱਥੋਂ ਸਿੱਧਾ ਹੀ ਬੰਗਿਆਂ।
ਫਗਵਾੜੇ ਤੋਂ ਬਰਾਮ, ਬਰਾਮ ਤੋਂ ਸਿੱਧਾ ਹੀ ਆਪਾਂ ਪਹੁੰਚਣਾ ਸੀਗਾ ਬੰਗਿਆਂ ਸ਼ਹਿਰ। ਸ਼ਹਿਰ ਤੋਂ ਸਿੱਧਾ ਹੀ ਫਿਰ ਜਾਣਾ ਸੀ ਘਰੇ। ਘਰੇ ਆਪਾਂ ਨਹਾ ਧੋ ਕੇ ਅਤੇ ਪਰਨਾ ਬੰਨ੍ਹ ਕੇ ਆਪਾਂ ਅੱਜ ਰਾਤ ਨੂੰ ਪਹੁੰਚਣਾ ਸੀਗਾ ਰਾਜਾ ਸਾਹਿਬ ਜੀ ਦੇ ਅਸਥਾਨ 'ਤੇ ਮੱਥਾ ਟੇਕਣ ਜਾਣਾ ਸੀ। ਐਤਵਾਰ ਦਾ ਦਿਨ ਸੀਗਾ, ਉਹ ਵੀ ਜੇਠਾ ਐਤਵਾਰ ਹੋਵੇ ਅਤੇ ਮੱਥਾ ਟੇਕਣ ਜਾਣਾ ਬਹੁਤ ਜ਼ਰੂਰੀ ਹੁੰਦਾ। ਅਤੇ ਮਹਾਰਾਜ ਸੁੱਖ ਸ਼ਾਂਤੀ ਬਖਸ਼ਣ ਸਾਰਿਆਂ ਨੂੰ, ਜਿਹੜੇ ਜਿਹੜੇ ਵੀ ਬਲੋਗ ਦੇਖਦੇ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ, ਤੁਹਾਡੇ ਘਰਾਂ ਦੇ ਵਿੱਚ ਸੁੱਖ ਆਵੇ ਅਤੇ ਸਾਰੇ ਤੁਸੀਂ ਖੁਸ਼ੀ ਖੁਸ਼ੀ ਸਾਰੇ ਜਿਹੜੇ ਪਰਿਵਾਰ ਰਲ ਮਿਲ ਕੇ ਰਹੋ। ਅਤੇ ਧੰਨ ਰਾਜਾ ਸਾਹਿਬ ਜੀ ਦੇ ਉਹ ਪਾਵਨ ਪਵਿੱਤਰ ਦਰਬਾਰ 'ਤੇ ਆਪਾਂ ਜਿਹੜੇ ਪਹੁੰਚ ਚੁੱਕੇ ਹਾਂ ਅਤੇ ਅਰਦਾਸ ਹੋ ਰਹੀ ਸੀ ਅੱਜ ਜੇਠਾ ਐਤਵਾਰ ਕਰਕੇ ਉੱਥੇ ਸੰਗਤ ਹੁੰਦੀ ਬਹੁਤ ਆ ਅਤੇ ਦੀਵਾਨ ਵੀ ਲੱਗਦੇ ਆ ਅਤੇ ਅਰਦਾਸ ਹੋ ਰਹੀ ਸੀਗੀ। ਅਰਦਾਸ ਤੋਂ ਬਾਅਦ ਆਪਾਂ ਫਿਰ ਵੀਹ ਮਿੰਟ ਬੈਠ ਕੇ ਚੌਂਕੀ ਭਰੀ। ਚੌਂਕੀ ਭਰਨ ਤੋਂ ਬਾਅਦ ਆਪਾਂ ਫਿਰ ਮੱਥਾ ਟੇਕਣ ਦੇ ਲਈ ਦਰਬਾਰ ਦੇ ਵਿੱਚ ਗਏ। ਵੀਹ ਮਿੰਟ ਬੈਠਣ ਤੋਂ ਬਾਅਦ ਆਪਾਂ ਚੌਂਕੀ ਭਰ ਕੇ ਅਤੇ ਪ੍ਰਸ਼ਾਦ ਲੈ ਕੇ ਅਤੇ ਫਿਰ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਚਲੇ ਗਏ। ਧੰਨ ਰਾਜਾ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਭਰ ਕੇ ਅਤੇ ਫਿਰ ਆਪਾਂ ਜੀ ਪਹੁੰਚ ਗਏ ਸਿੱਧਾ ਹੀ ਮੱਥਾ ਟੇਕਣ ਤੋਂ ਬਾਅਦ ਲੰਗਰ ਸਥਾਨ ਦੇ ਵਿੱਚ। ਲੰਗਰ ਸਥਾਨ ਦੇ ਵਿੱਚੋਂ ਲੰਗਰ ਛਕ ਕੇ ਬਹੁਤ ਵਧੀਆ ਜਿਹੜੀ ਸੰਗਤ ਲੰਗਰ ਛਕਣ ਲਈ ਬੈਠੀ ਸੀਗੀ ਅਤੇ ਆਪਾਂ ਵੀ ਲੰਗਰ ਛਕਿਆ। ਲੰਗਰ ਛਕ ਕੇ ਅਤੇ ਆਪਾਂ ਮੋਟਰਸਾਈਕਲ ਚੱਕਿਆ ਅਤੇ ਆਪਾਂ ਆ ਗਏ ਘਰ ਨੂੰ ਵਾਪਸ। ਸਾਰੇ ਜਣੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ।